ਕਿਉਂਕਿ ਬੰਨ ਜਿਹੜਾ ਹੈ ਉਹ ਸਤਲੁਜ ਦਰਿਆ ਦੇ ਵਿੱਚ ਜਿਹੜਾ ਕੀ ਹੈ ਰੁੜ ਗਿਆ ਹੋਇਆ ਤੇ ਪਿੱਛੇ ਖੇਤਾਂ ਦੀ ਜਿਹੜੀ ਜ਼ਮੀਨ ਆ ਉਹ ਰਹਿ ਗਈ ਹੋਈ ਹੈ ਤੇ ਚਾਲੀ ਤੋਂ ਪੰਜਾਹ ਕਿੱਲੇ ਜਿਹੜੇ ਕੀ ਹੈ ਉਹ ਦਰਿਆ ਅ, ਕੁਛ ਕੁ ਇਸ ਇੰਨੇ ਕੁ ਹਿੱਸੇ ਦੇ ਵਿੱਚ ਜਿਹੜਾ ਕਿ ਲੈ ਕੇ ਜਾ ਚੁੱਕਿਆ। ਸਾਡੇ ਨਾਲ ਕੀ ਮੌਜੂਦਾ ਹਾਲਾਤ ਕੀ ਨੇ ਇਸ ਸਮੇਂ ਇਸ ਅ, ਬੰਨ ਦੇ, ਜੇਕਰ ਗੱਲ ਕੀਤੀ ਜਾਵੇ ਤਾਂ?
ਬੰਨ ਤਾਂ ਨਾ ਭਾਜੀ, ਜੇ ਮੈਂ ਤੁਹਾਨੂੰ ਦੱਸਾਂ ਹੁਣ, ਬੰਨ ਤਾਂ ਹੈ ਹੀ ਨਹੀਂ, ਰਿਹਾ ਨਹੀਂ। ਅ, ਬਹਾਅ ਇੰਨਾ ਤੇਜ਼ ਸੀ, ਸਭ ਕੁਝ ਬਹਾ ਕੇ ਲੈ ਗਏ ਨਾਲ। ਠੀਕ ਹੈ ਜੀ। ਤੇ ਇਹ ਘਰ ਸੀਗਾ, ਤੁਸੀਂ ਆ ਦੇਖਿਆ ਵਾ, ਤੇ ਇਸ ਤੋਂ ਅੱਗੇ ਵੀ ਦੋ ਅ, ਮੇਰੇ ਸਾਹਮਣੇ ਚਾਰ ਪੰਜ ਕਮਰੇ ਸੀ, ਉੱਥੇ ਪਰਿਵਾਰ ਰਹਿ ਰਹੇ ਸੀਗੇ, ਉਹ ਵੀ ਡਿੱਗ ਗਿਆ ਵਿੱਚ ਸਾਰਾ। ਜਿਹੜਾ ਉਹ ਸਾਹਮਣੇ ਆ ਨਾ, ਉਹ ਸਿੱਧੀ ਟੱਕਰ ਇੱਧਰ ਸਾਡੇ ਵੱਲ ਪੈਂਦੀ ਪਈ ਆ ਤੇ ਮਾਈਨਿੰਗ ਕਰਕੇ ਹੀ ਅਸੀਂ ਬਦਨਾਮ ਹੋਈ ਜਾਂਦੇ ਹਾਂ।
ਬਿਲਕੁਲ, ਇੱਥੇ ਬੜਾ ਅ, ਚਰਚਾ ਵੀ ਛਿੜੀ ਹੋਈ ਹੈ ਵੀ ਇਸ ਪਿੰਡ 'ਚ ਬਹੁਤ ਜ਼ਿਆਦਾ ਮਾਈਨਿੰਗ ਹੋਈ ਹੈ, ਤਾਂ ਕਰਕੇ ਦਰਿਆ ਡੂੰਘਾ ਇੱਥੋਂ ਦੀ, ਤਾਂ ਮਾਰ ਵੱਜਦੀ ਪਈ ਹੈ।
ਭਾਜੀ, ਦੋ ਹਜ਼ਾਰ, ਮੈਂ ਕਹਿੰਦਾ ਤੁਸੀਂ ਨਾ ਸਬੂਤ ਕਰ ਦਿਓ ਕੋਈ, ਦੋ ਹਜ਼ਾਰ ਇੱਕੀ ਬਾਈ ਤੋਂ ਬਾਅਦ 'ਚ ਸਾਡੇ ਪਿੰਡ 'ਚ ਮਾਈਨਿੰਗ ਹੋਈ ਹੋਵੇ। ਮਾਈਨਿੰਗ ਹੋਈ ਹੋਈ ਨਹੀਂ ਸਾਡੇ ਪਿੰਡ ਦੇ ਵਿੱਚ। ਹਾਂ, ਤੇ ਇੱਥੇ ਨਾ ਇੱਥੋਂ ਮਾਈਨਿੰਗ ਹੋਈ ਆ ਤਕਰੀਬਨ ਛੇ ਕਿਲੋਮੀਟਰ ਅੱਗੇ ਰੋਡ ਪਿੰਡ ਦੇ ਵਿੱਚ, ਜਿੱਥੇ ਉਹ ਖੰਭੇ ਖੜੇ ਆ, ਉੱਥੋਂ ਮਾਈਨਿੰਗ ਹੋਈ ਹੋਈ ਆ। ਉਹ ਮਾਈਨਿੰਗ ਇੱਥੋਂ ਸਾਡੇ ਪਿੰਡ ਦੇ ਵਿੱਚ ਹੀ ਟਿੱਪਰ ਲੰਘਦੇ ਸੀ, ਇਸ ਵਜ੍ਹਾ ਨਾਲ ਕਿਉਂਕਿ ਆਹ ਚੀਜ਼ ਆ ਨਾ ਜਿਹੜੀ ਇੱਥੇ ਆਪਾਂ ਇੱਥੇ ਕੰਡਾ ਲੱਗਿਆ ਹੋਇਆ ਸੀ। ਹੁਣ ਉਹੀ ਪਿੰਡ ਸਾਨੂੰ ਬਦਨਾਮ ਕਰਨ ਲੱਗੇ ਹੋਏ ਆ, ਜਿਨ੍ਹਾਂ ਨੇ ਪਿੰਡਾਂ ਨੇ ਟਿੱਪਰ ਲੰਘਾਉਣ ਦੇ ਪੰਜ ਪੰਜ ਸੌ ਰੁਪਇਆ ਅ, ਇੱਕ ਪਰ ਟਿੱਪਰ ਲਿਆ ਹੋਇਆ ਵਾ।
ਵੀਰ, ਲੁਧਿਆਣਾ ਦੇ ਸਸਰਾਲੀ ਕਲੋਨੀ ਦੇ ਤੁਸੀਂ ਬੰਨ ਉੱਤੇ ਖੜੇ ਆ। ਕਹਿਣ ਨੂੰ ਵੀ ਹੁਣ ਤੇ ਨਹੀਂ ਜੀ ਕਰਦਾ, ਕਿਉਂਕਿ ਬੰਨ ਜਿਹੜਾ ਹੈ ਉਹ ਸਤਲੁਜ ਦਰਿਆ ਦੇ ਵਿੱਚ ਜਿਹੜਾ ਕੀ ਹੈ ਰੁੜ ਗਿਆ ਹੋਇਆ ਤੇ ਪਿੱਛੇ ਖੇਤਾਂ ਦੀ ਜਿਹੜੀ ਜ਼ਮੀਨ ਆ ਉਹ ਰਹਿ ਗਈ ਹੋਈ ਹੈ। ਤੇ ਅ, ਤਸਵੀਰਾਂ ਜਿੱਥੇ ਤੁਹਾਨੂੰ ਅਸੀਂ ਅ, ਪਿਛਲੇ ਦਿਨੀ ਚੜ੍ਹ ਕੇ ਵੀ ਦਿਖਾ ਰਹੇ ਸੀਗੇ, ਉਹ ਮਕਾਨ ਵੀ ਜਿਹੜਾ ਉਹ ਸਤਲੁਜ ਦਰਿਆ ਆਪਣੇ ਵਿੱਚ ਅ, ਲੈ ਚੁੱਕਿਆ ਹੋਇਆ। ਬਿਲਕੁਲ, ਇੱਕ ਵਾਰ ਤਸਵੀਰਾਂ ਤੁਹਾਨੂੰ ਮੈਂ ਜ਼ਰੂਰ ਦਿਖਾਉਣੀ ਚਾਹੂੰਗਾ ਵੀ ਕਿਸ ਤਰੀਕੇ ਨਾਲ ਜਿਹੜੀ ਸਤਲੁਜ ਦਰਿਆ ਦੀ ਢਾਹ ਇਸ ਅ, ਬੰਨ ਸਸਰਾਲੀ ਕਲੋਨੀ ਵਾਲੇ ਬੰਨ ਤੇ ਲੱਗਦੀ ਹੈ ਤੇ ਢੀਗਾਂ ਜਿਹੜੀਆਂ ਨੇ ਉਹ ਲਗਾਤਾਰ ਹਾਲੇ ਵੀ ਜਿਹੜਾ ਡਿੱਗਣ ਦਾ ਸਿਲਸਿਲਾ ਹੈ ਉਹ ਉਸੇ ਤਰੀਕੇ ਨਾਲ ਚੱਲਦਾ ਪਿਆ। ਤੇ ਅ, ਜੇਕਰ ਗੱਲ ਕਰੀਏ ਇਸ ਦੀ ਮਾਰ ਦੀ ਤਾਂ ਮਾਰ ਤਕਰੀਬਨ ਅ, ਚਾਲੀ ਤੋਂ ਪੰਜਾਹ ਕਿੱਲੇ ਜਿਹੜੇ ਕੀ ਹੈ ਉਹ ਦਰਿਆ ਅ, ਕੁਛ ਕੁ ਇਸ ਇੰਨੇ ਕੁ ਹਿੱਸੇ ਦੇ ਵਿੱਚ ਜਿਹੜਾ ਕਿ ਲੈ ਕੇ ਜਾ ਚੁੱਕਿਆ। ਸਾਡੇ ਨਾਲ ਅ, ਕਿਸਾਨ ਬਾਈ ਵੀ ਮੌਜੂਦ ਨੇ ਜਿਨ੍ਹਾਂ ਦੇ ਖੇਤ ਦਰਿਆ ਦੇ ਵਿੱਚ ਪੈਂਦੇ ਸੀਗੇ। ਤਾਂ ਬਾਈ ਜੀ, ਕੀ ਮੌਜੂਦਾ ਹਾਲਾਤ ਕੀ ਨੇ ਇਸ ਸਮੇਂ ਇਸ ਅ, ਬੰਨ ਦੇ, ਜੇਕਰ ਗੱਲ ਕੀਤੀ ਜਾਵੇ ਤਾਂ?
ਬੰਨ ਤਾਂ ਨਾ ਭਾਜੀ, ਜੇ ਮੈਂ ਤੁਹਾਨੂੰ ਦੱਸਾਂ ਹੁਣ, ਬੰਨ ਤਾਂ ਹੈ ਹੀ ਨਹੀਂ, ਰਿਹਾ ਨਹੀਂ। ਤੇ ਪਾਣੀ ਦਾ ਅ, ਬਹਾਅ ਇੰਨਾ ਤੇਜ਼ ਸੀ, ਸਭ ਕੁਝ ਬਹਾ ਕੇ ਲੈ ਗਏ ਨਾਲ। ਠੀਕ ਹੈ ਜੀ। ਤੇ ਇਹ ਘਰ ਸੀਗਾ, ਤੁਸੀਂ ਆ ਦੇਖਿਆ ਵਾ, ਤੇ ਇਸ ਤੋਂ ਅੱਗੇ ਵੀ ਦੋ ਅ, ਮੇਰੇ ਸਾਹਮਣੇ ਚਾਰ ਪੰਜ ਕਮਰੇ ਸੀ, ਉੱਥੇ ਪਰਿਵਾਰ ਰਹਿ ਰਹੇ ਸੀਗੇ, ਉਹ ਵੀ ਡਿੱਗ ਗਿਆ ਵਿੱਚ ਸਾਰਾ। ਤੇ ਮਤਲਬ ਕਿ ਵੀ ਇੰਨਾ ਕੁ ਬਹਾਅ ਤੇਜ਼ ਸੀਗਾ, ਸਭ ਕੁਝ ਤਹਿਸ ਨਹਿਸ ਕਰਤਾ ਪਾਣੀ ਨੇ। ਇਹ ਸਿਰਫ ਅ, ਵਜ੍ਹਾ ਕੀ ਹੈ ਇਸ ਦੀ? ਇੱਧਰੋਂ ਮਾਈਨਿੰਗ, ਉਹ ਮਾਈਨਿੰਗ ਨਾ ਹੋਣ ਕਰਕੇ, ਜਿਹੜਾ ਉਹ ਸਾਹਮਣੇ ਆ ਨਾ, ਉਹ ਸਿੱਧੀ ਟੱਕਰ ਇੱਧਰ ਸਾਡੇ ਵੱਲ ਪੈਂਦੀ ਪਈ ਆ ਤੇ ਮਾਈਨਿੰਗ ਕਰਕੇ ਹੀ ਅਸੀਂ ਬਦਨਾਮ ਹੋਈ ਜਾਂਦੇ ਆ।
ਬਿਲਕੁਲ, ਇੱਥੇ ਬੜਾ ਅ, ਚਰਚਾ ਵੀ ਛਿੜੀ ਹੋਈ ਹੈ ਵੀ ਇਸ ਪਿੰਡ 'ਚ ਬਹੁਤ ਜ਼ਿਆਦਾ ਮਾਈਨਿੰਗ ਹੋਈ ਹੈ, ਤਾਂ ਕਰਕੇ ਦਰਿਆ ਡੂੰਘਾ ਇੱਥੋਂ ਦੀ, ਤਾਂ ਮਾਰ ਵੱਜਦੀ ਪਈ ਹੈ।
ਭਾਜੀ, ਦੋ ਹਜ਼ਾਰ, ਮੈਂ ਕਹਿੰਦਾ ਤੁਸੀਂ ਨਾ ਸਬੂਤ ਕਰ ਦਿਓ ਕੋਈ, ਦੋ ਹਜ਼ਾਰ ਇੱਕੀ ਬਾਈ ਤੋਂ ਬਾਅਦ 'ਚ ਸਾਡੇ ਪਿੰਡ 'ਚ ਮਾਈਨਿੰਗ ਹੋਈ ਹੋਵੇ। ਮਾਈਨਿੰਗ ਹੋਈ ਹੋਈ ਨਹੀਂ ਸਾਡੇ ਪਿੰਡ ਦੇ ਵਿੱਚ।
ਹਾਂ, ਤੇ ਇੱਥੇ ਨਾ ਇੱਥੋਂ ਮਾਈਨਿੰਗ ਹੋਈ ਆ ਤਕਰੀਬਨ ਛੇ ਕਿਲੋਮੀਟਰ ਅੱਗੇ ਰੋਡ ਪਿੰਡ ਦੇ ਵਿੱਚ।
ਠੀਕ ਹੈ।
ਜਿੱਥੇ ਉਹ ਖੰਭੇ ਖੜੇ ਆ, ਉੱਥੋਂ ਮਾਈਨਿੰਗ ਹੋਈ ਹੋਈ ਆ।
ਹੂੰ।
ਉਹ ਮਾਈਨਿੰਗ ਇੱਥੋਂ ਸਾਡੇ ਪਿੰਡ ਦੇ ਵਿੱਚ ਟਿੱਪਰ ਲੰਘਦੇ ਸੀ ਇਸ ਵਜ੍ਹਾ ਨਾਲ, ਕਿਉਂਕਿ ਆਹ ਚੀਜ਼ ਆ ਨਾ ਜਿਹੜੀ ਇੱਥੇ ਆਪਾਂ ਇੱਥੇ ਕੰਡਾ ਲੱਗਿਆ ਹੋਇਆ ਸੀ, ਇੱਥੇ ਨਾ ਕੰਡਾ ਲੱਗਿਆ ਹੋਇਆ ਸੀ ਤੇ ਉੱਥੋਂ ਕੰਪਨੀ ਨੇ ਕੰਡਾ ਲਗਾਇਆ ਹੋਇਆ ਸੀ, ਉੱਥੋਂ ਆਉਂਦੇ ਸੀ ਟਿੱਪਰ ਬੰਨੋ ਬੰਨ ਤੇ ਇੱਥੇ ਕੰਡਾ ਹੋ ਕੇ ਫੇਰ ਪਿੰਡਾਂ ਵਿੱਚ ਹੀ ਲੰਘਦੇ ਸੀ।
ਹਾਂ। ਹੂੰ।
ਹੁਣ ਉਹੀ ਪਿੰਡ ਸਾਨੂੰ ਬਦਨਾਮ ਕਰਨ ਲੱਗੇ ਹੋਏ ਆ, ਜਿਨ੍ਹਾਂ ਨੇ ਪਿੰਡਾਂ ਨੇ ਟਿੱਪਰ ਲੰਘਾਉਣ ਦੇ ਪੰਜ ਪੰਜ ਸੌ ਰੁਪਇਆ ਇੱਕ ਪਰ ਟਿੱਪਰ ਲਿਆ ਹੋਇਆ ਵਾ।
ਹੂੰ। ਇਹ ਹਾਲਾਤ ਇਹਨਾਂ ਪਿੰਡਾਂ ਦੇ।
ਗੌਂਸ, ਹਾਂਜੀ, ਗਦਾਪੁਰ ਹੋ ਗਿਆ, ਗੌਂਸਗੜ੍ਹ ਹੋ ਗਿਆ ਤੇ ਸਾਡਾ ਸਸਰਾਲੀ ਪਿੰਡ ਹੋ ਗਿਆ।
ਹਾਂ। ਹੂੰ। ਹੂੰ। ਹੂੰ।
ਤੇ ਹੁਣ ਆ ਕੇ ਇੱਥੇ ਕਹਿੰਦੇ ਆ ਜੀ, ਆਹ ਦੇਖੋ, ਆਹ ਮਾਲਕ ਕੱਲ ਕਹਿ ਰਿਹਾ ਸੀ ਭਗਵੰਤ ਮਾਨ ਨੂੰ ਬੁਲਾਓ, ਗਾਲ ਕੱਢ ਕੇ ਗਿਆ ਸੀ ਉਹ ਮਾਲਕ ਨੇ, ਜਿੱਥੇ ਪਪੂਲਰ ਲੱਗੇ ਹੋਏ ਆ, ਕਿਹਾ ਸੀਗਾ ਨਾ।
ਹੂੰ। ਹੂੰ। ਹਾਂਜੀ।
ਇਹ ਬੰਦਾ ਇਹ ਬੰਦੇ ਨੇ ਖੁਦ ਮਾਈਨਿੰਗ ਕੀਤੀ ਆ ਪੰਦਰਾਂ ਫੁੱਟ ਡੂੰਘੀ।
ਅੱਛਾ ਜੀ।
ਹਾਂ, ਤੇ ਇਹ ਦੱਸੋ ਵੀ ਆਪਾਂ ਬਦਨਾਮ ਕਿਹਨੂੰ ਕਰ ਰਹੇ ਆ, ਕਿਉਂ ਕਰ ਰਹੇ ਆ ਭਾਜੀ?
ਹੂੰ।
ਮੈਨੂੰ ਇਹ ਗੱਲ ਦੱਸੋ ਵੀ ਆਪਾਂ ਇੱਕ ਇੱਕ ਮਤਲਬ ਕਿ ਫਾਈਨਲ, ਤੁਸੀਂ ਵੀ ਸਿਆਣੇ ਹੋ, ਆਪਾਂ ਨਾ ਘਰ ਦੇ ਮੂਹਰੇ ਚੱਪਲਾਂ ਚੱਕ ਹੋ ਜਾਵੇ, ਆਪਾਂ ਭਾਈ ਜੀ ਦੀ ਜਾਨ ਕੱਢ ਦਿੰਦੇ ਆ ਫੋਨ ਕਰ ਕਰਕੇ, ਭਾਈ ਜੀ ਲੋਸਮੈਂਟ ਕਰ, ਮੇਰੀ ਚੱਪਲਾਂ ਚੱਕ ਹੋ ਗਈਆਂ।
ਹੂੰ। ਬਿਲਕੁਲ।
ਕੀ ਗੱਲ ਹੈ? ਇੱਥੋਂ ਮਾਈਨਿੰਗ ਬਿਨਾਂ ਬਿਨਾਂ ਕਿਸੇ ਗੱਲ ਤੋਂ ਚੱਕ ਹੋ ਗਈ, ਰੇਤਾ ਬਿਨਾਂ ਗੱਲ ਤੋਂ ਚੱਕ ਹੋ ਗਿਆ।
ਹੂੰ। ਬਈ ਮਾਈਨਿੰਗ ਹੋਵੇ ਤਾਂ ਟਰਾਲੀ ਬਿਨਾਂ ਪੰਚਾਇਤ ਦੀ ਮਰਜ਼ੀ ਤੋਂ ਪਿੰਡ ਚੋਂ ਬਾਹਰ ਨਹੀਂ ਨਿਕਲਦੀ।
ਹਾਂ, ਟਰੈਕਟਰ ਦੀ ਸੈਲਫ ਵੱਜਦੀ ਨਾ, ਨਾਲ ਦੇ ਚਾਰ ਘਰ ਉੱਠ ਖੜਦੇ ਆ, ਤੇ ਇੱਥੇ ਬਿਨਾਂ ਗੱਲ ਤੋਂ ਮਾਈਨਿੰਗ ਹੋ ਗਈ।
ਹੂੰ। ਹੂੰ।
ਦੱਸੋ, ਚਮਚਾ ਚੱਕ ਕੇ ਲੈ ਗਏ, ਚੋਰੀ ਚੋਰੀ ਸੀਗਾ ਉਹ?
ਹੂੰ, ਚਮਚਾ ਤਾਂ ਸੀਗਾ ਨਹੀਂ ਬਿਲਕੁਲ। ਹਾਂ।
ਹਾਂ, ਚਮਚ ਚੋਰੀ ਦਾ ਚਮਚਾ ਸੀ ਉਹ।
ਹੂੰ।
ਦੱਸੋ, ਜਿਹੜਾ ਚੱਕ ਕੇ ਲੈ ਗਏ ਜੇਬ 'ਚ ਪਾ ਕੇ, ਅਫਸਰ ਨੂੰ ਟਿੱਪਰ ਭਰ ਕੇ ਗਏ ਆ, ਕੁਛ ਕਰਕੇ ਗਏ ਆ।
ਹੂੰ।
ਉਹ ਵਜ੍ਹਾ ਕੀ ਸੀਗੀ ਉਹਦੀ? ਪਿੰਡ ਦਿਆਂ ਨੇ ਲਾਲਚ ਨੂੰ ਜ਼ਮੀਨਾਂ ਦਿੱਤੀਆਂ ਵਾ, ਪੈਸਾ ਖਾ ਗਏ, ਸਾਰਾ ਕੁਝ ਕਰ ਗਏ।
ਹੂੰ।
ਹੁਣ ਬਦਨਾਮ ਸਿਰਫ ਇੱਕੋ ਹੋ ਰਿਹਾ, ਆਹ ਦੇਖ ਲਓ, ਉਹਦਾ ਵਿਚਾਰੇ ਦਾ ਘਰ ਢਹਿ ਗਿਆ।
ਹੂੰ, ਇੱਕ ਤਸਵੀਰਾਂ ਜ਼ਰੂਰ ਦਿਖਾਓ।
ਇੱਥੇ ਘਰ ਸੀਗਾ ਜੀ।
ਠੀਕ ਹੈ ਜੀ, ਇੱਥੇ ਘਰ ਐਡਾ ਵੱਡਾ ਸੀ ਨਾ, ਦੂਜੀ ਮੰਜ਼ਿਲ ਤੱਕ ਘਰ ਬਣਿਆ ਹੋਇਆ ਸੀ।
ਇਹ ਘਰ ਬਿਲਕੁਲ ਬਿਲਕੁਲ, ਅਸੀਂ ਆਪ ਦੇਖਿਆ,
ਅੱਛਾ ਜੀ।
ਹਾਂ, ਤੇ ਸਾਰੇ ਡਿੱਗਦੇ ਨੇ, ਸਾਰੇ ਸਾਡੇ
ਤਸਵੀਰਾਂ ਦਿਖਾਈਆਂ ਇਸੇ ਅਸੀਂ। ਹੂੰ।
ਇੱਥੇ ਰਹਿائش ਸੀਗੀ ਜੀ।
ਸਾਡੇ ਆਲੇ ਦੁਆਲੇ ਪਿੰਡਾਂ ਨੇ ਸਾਰਿਆਂ ਨੇ ਖੁਸ਼ੀ ਮਨਾਈ ਹੈ ਇਸ ਚੀਜ਼ ਦੀ। ਨੁਕਸਾਨ ਤਾਂ ਨੁਕਸਾਨ ਹੀ ਆ ਭਾਜੀ, ਜਿਹਦਾ ਮਰਜ਼ੀ ਨੁਕਸਾਨ ਹੋਇਆ ਹੋਵੇ, ਚਾਹੇ ਤਗੜ ਅਗਲੇ ਨੇ ਮਿਹਨਤ ਕੀਤੀ, ਆਪਦਾ ਬਿਜ਼ਨਸ ਕੀਤਾ, ਮਾਈਨਿੰਗ ਦੇ ਵਿੱਚ ਬਿਜ਼ਨਸ ਕੀਤਾ, ਤੇ ਤੁਸੀਂ ਨਾ ਦਿੰਦੇ ਜ਼ਮੀਨਾਂ, ਨਾ ਸਾਡੇ ਮਾਈਨਿੰਗ ਹੁੰਦੀ।
ਹੂੰ। ਹੂੰ। ਵੀਰੇ ਪੈਸੇ ਲੈ ਕੇ ਦਿੱਤੀਆਂ। ਹੂੰ।
ਭਾਜੀ ਤੁਸੀਂ ਮੇਰੇ ਨਾਮ ਤੇ ਫਰਦ ਕਢਾ ਕੇ ਦਿਖਾ ਦਿਓ, ਤੁਸੀਂ ਇਹਨਾਂ ਸੁਵਿਧਾ ਕੇਂਦਰ ਜਾਓ, ਤੁਸੀਂ ਮੇਰੇ ਨਾਮ ਤੇ ਫਰਦ ਕਢਾ ਕੇ ਦਿਖਾ ਦਿਓ, ਨਹੀਂ ਨਿਕਲਦੀ ਭਾਜੀ।
ਹੂੰ। ਹੂੰ।
ਤੇ ਮਾਲਕਾਂ ਨੇ ਆਪ ਫਰਦਾ ਕਢਾ ਕਢਾ ਕੇ ਦਿੱਤੀਆਂ ਉਹਨਾਂ ਨੂੰ।
ਹੂੰ।
ਠੀਕ ਹੈ ਜੀ, ਕਾਹਦੇ ਲਾਲਚ ਨੂੰ? ਅਸੀਂ ਅੜ ਅੜ ਕੇ ਪੈਸੇ ਲਏ ਆ, ਲੱਖ ਲੱਖ ਦੋ ਦੋ ਲੱਖ ਰੁਪਈਆ ਖੇਤ ਦਾ ਲਿਆ ਵਾ। ਠੀਕ ਹੈ ਜੀ, ਤੇ ਹੁਣ ਬਦਨਾਮ ਕੌਣ ਹੋ ਰਿਹਾ? ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰੱਛ।
ਹੂੰ।
ਤੇ ਹੁਣ ਉਹ ਬੰਦੇ ਨੂੰ ਤੁਸੀਂ ਬਦਮਾਸ਼ ਦੱਸਦੇ ਆ।
ਬਿਲਕੁਲ ਬਾਈ, ਉਹ ਜੇਕਰ ਹਾਂ।
ਲੋਕਾਂ ਦੇ ਘਰਾਂ 'ਚੋਂ ਜਾ ਜਾ ਕੇ ਉਹਨਾਂ ਨੇ ਤੁਹਾਡੇ ਕੋਲੋਂ ਜ਼ਮੀਨਾਂ ਖੋਹੀਆਂ।
ਹੂੰ। ਆਪ ਹੀ ਕਹਿੰਦੇ ਮੂਹਰੇ ਹੋ ਕੇ ਪਿੰਡ ਵਾਲਿਆਂ ਨੇ ਜਿੱਦਾਂ ਜ਼ਮੀਨਾਂ, ਕਿਉਂਕਿ ਬਿਨਾਂ ਮਰਜ਼ੀ ਤੋਂ ਮਾਈਨਿੰਗ ਨਹੀਂ ਹੋ ਸਕਦੀ।
ਭਾਜੀ ਭਾਜੀ ਜਿਨ੍ਹਾਂ ਨੇ ਰੇਤੇ ਵਾਲਿਆਂ ਨੇ ਪੈਸਾ ਚੱਕ ਕਮਾਇਆ ਕਮਾਇਆ, ਜਿਨ੍ਹਾਂ ਨੇ ਖੇਤ ਵੇਚੇ ਆ, ਪੰਜ ਸੌ ਰੁਪਈਆ ਪਰ ਟਿੱਪਰ ਪਿੰਡ ਚੋਂ ਲੰਘਣ ਦਾ ਲਿਆ ਵਾ।
ਹੂੰ।
ਦੱਸੋ ਉਹ ਪੈਸਾ ਕਿੱਥੇ? ਉਹ ਉਹਦੇ ਬਾਰੇ ਦੱਸਦੇ ਨਹੀਂ ਕੋਈ।
ਉਹਦੇ ਬਾਰੇ ਕੋਈ ਚਰਚਾ ਨਹੀਂ ਹੋ ਰਹੀ।
ਕਰੋੜਾਂ ਰੁਪਈਆ ਭਾਜੀ ਪਿੰਡ ਵਾਲਿਆਂ ਨੇ ਕਮਾ ਲਿਆ, ਤੇ ਹੁਣ ਇੱਥੇ ਆ ਕੇ ਸਾਨੂੰ ਬਦਨਾਮ ਕਰਦੇ ਆ, ਬਦਮਾਸ਼ ਦੱਸਦੇ ਆ ਸਾਨੂੰ।
ਹੂੰ।
ਇਹ ਪੰਚਾਇਤਾਂ ਨੇ ਕਮਾਇਆ ਜੀ।
ਬਈ ਆਹ ਖੇਤ, ਬਈ ਆਹ ਖੇਤ ਕਿਹਦੇ ਨੇ ਜਿਹਦਾ ਜਿਹੜਾ ਸਭ ਤੋਂ ਪਹਿਲਾਂ ਬੰਨ ਜੇਕਰ ਭੁਰਿਆ ਸੀ, ਜਿਹੜਾ ਪਿੰਡ ਦਰਿਆ ਖੇਤ 'ਚ ਪਾਣੀ ਵੜਿਆ?
ਪੰਚਾਇਤਾਂ ਨੇ ਕਮਾਇਆ ਭਾਜੀ। ਭਾਜੀ ਇੱਥੇ ਵੀ ਮਾਈਨਿੰਗ ਹੋਈ ਆ, ਗੌਂਸਗੜ੍ਹ ਦੀ ਜਗ੍ਹਾ ਇਹ।
ਇਹ ਜਗ੍ਹਾ ਕਿਹਦੀ ਹੈ? ਇਹ
ਇਹ ਗੌਂਸਗੜ੍ਹ ਦੀ ਜਗ੍ਹਾ, ਸਾਡੇ ਤੇ ਇਲਜ਼ਾਮ ਲਾਈ ਜਾਂਦੇ ਆ ਇਹ।
ਨਾ ਸਸਰਾਲੀ ਦੀ ਜਗ੍ਹਾ ਨਹੀਂ ਇਹ।
ਨਹੀਂ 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 ਨਹੀਂ, ਇਹ ਹੈਗੀ ਸਸਰਾਲੀ ਕਲੋਨੀ ਦੀ ਆ, ਮਾਲਕ ਇਹਦਾ ਓਨਰ ਆ ਜਿਹੜਾ ਉਹ ਗੌਂਸਗੜ੍ਹ ਦਾ ਵਾ।
ਰੌਲਾ ਮਤਲਬ ਉੱਦਾਂ ਹਾਂ ਕਹਿੰਦੇ ਬਿਲਕੁਲ।
ਗੌਂਸਗੜ੍ਹ ਦੇ ਮੈਨੂੰ ਬਾਈ ਨੇਮ ਨੇਮ ਪਤਾ ਵਾ ਜਿਨ੍ਹਾਂ ਤੇ ਮਾਈਨਿੰਗ ਦੇ ਪਰਚੇ ਹੋਏ ਹੋਏ ਆ, ਬਾਈ ਨੇਮ ਮੈਂ ਨਾਮ ਲੈ ਸਕਦਾ ਵਾਂ।
ਹੂੰ। ਹੂੰ।
ਠੀਕ ਆ, ਤੇ ਉਹਨਾਂ ਤੇ ਮਾਈਨਿੰਗ ਦੇ ਪਰਚੇ ਵੀ ਹੋਏ ਹੋਏ ਆ ਪੱਚੀ ਪੱਚੀ ਤੀਹ ਤੀਹ ਲੱਖ ਦੇ, ਤੇ ਉਹ ਕਿੱਦਾਂ ਹੋ ਗਏ?
ਹੂੰ।
ਉਹ ਬਿਨਾਂ ਮਾਈਨਿੰਗ ਤੋਂ ਹੋ ਗਏ, ਘਰ ਬੈਠੇ ਤੇ ਹੋ ਗਏ ਪਰਚੇ ਉਹ।
ਹੂੰ।
ਦੱਸੋ ਪਹਿਲਾਂ। ਤੁਹਾਡੇ ਪਿੰਡ ਦੇ ਆਪਣੇ ਮਾਈਨਿੰਗ ਕਰਦੇ ਆ, ਸਾਰਾ ਕੁਝ ਕਰਦੇ ਆ, ਤੇ ਇੱਥੇ ਸਾਨੂੰ ਬਦਨਾਮ ਕਰੀ ਜਾਂਦੇ ਆ ਤੁਸੀਂ ਆ ਕੇ।
ਹੂੰ ਹੂੰ ਕੱਲਾ ਸਸਰਾਲੀ ਕਲੋਨੀ?
ਭਾਜੀ ਦੋ ਸੌ ਕਿੱਲੇ ਦੇ ਵਿੱਚ ਨਾ ਮਾਈਨਿੰਗ ਹੋਈ ਸੀ ਦੋ ਹਜ਼ਾਰ ਇੱਕੀ ਦੇ ਵਿੱਚ, ਦੋ ਸੌ ਕਿੱਲੇ ਦੇ ਵਿੱਚ ਸਸਰਾਲੀ ਕਲੋਨੀ ਤੋਂ ਲੈ ਕੇ ਰੋਡ ਪਿੰਡ ਤੱਕ, ਠੀਕ ਹੈ ਜੀ।
ਹਾਂ, ਹੂੰ ਠੀਕ ਠੀਕ ਹੈ। ਹੂੰ
ਉਹ ਕੱਲਾ ਸੁਖਦੇਵ ਸਿੰਘ ਦਾ ਦੋ ਸੌ ਕਿੱਲਾ ਨਹੀਂ ਸੀ, ਠੀਕ ਹੈ ਜੀ। ਸੁਖਦੇਵ ਸਿੰਘ ਕੋਲ ਕਿੰਨੇ ਹੋਣਗੇ? ਵੀਹ ਹੋਣਗੇ, ਪੰਜਾਹ ਹੋਣਗੇ ਕਿੱਲੇ, ਬਾਕੀ ਡੇਢ ਸੌ ਕਿੱਥੋਂ ਆ ਗਿਆ?
ਹੂੰ ਬਿਲਕੁਲ।
ਠੀਕ ਹੈ ਜੀ। ਉਹ ਵੀ ਤਾਂ ਆਪਦੇ ਲਾਲਚ ਨੂੰ ਦਿੱਤੀ ਆਪਾਂ ਜ਼ਮੀਨਾਂ, ਕਿੱਲਾ ਕਿੱਲਾ ਕਿੱਲਾ, ਦੋ ਦੋ ਕਿੱਲੇ, ਚਾਰ ਚਾਰ ਕਿੱਲੇ, ਕਿਸੇ ਦੇ ਪੰਜ ਕਿੱਲੇ।
ਹੂੰ
ਹੁਣ ਕੈਮਰੇ ਅੱਗੇ ਰੋਣ ਦਾ ਕੀ ਫਾਇਦਾ? ਹੁਣ ਹੁਣ ਇਹ ਕਹਿੰਦੇ ਆ ਵੀ ਤੁਸੀਂ ਇਲਜ਼ਾਮ ਲਾ ਦਿਓ, ਬਸ ਸਰਕਾਰ ਤੇ ਲਾ ਦਿਓ ਵੀ ਹੜ ਗਈ।
ਬਈ ਆਪਣੇ, ਹਾਂ,
ਜਿਨ੍ਹਾਂ ਨੇ ਮਾਈਨਿੰਗ ਚੁਕਾਈ ਹੋਈ ਆ, ਹੁਣ ਸਾਰੇ ਪਿੰਡ ਨੂੰ ਪਤਾ ਵੀ ਕਿਹਨੇ ਕਿਹਨੇ ਮਾਈਨਿੰਗ ਚੁਕਾਈ ਆ। ਹੁਣ ਚੁੱਪ ਕਰਕੇ ਬੈਠੇ ਇੱਕ ਦੂਜੇ ਵੱਲ ਦੇਖ ਦੇਖ ਕੇ ਹੱਸੀ ਜਾਂਦੇ ਆ।
ਹੂੰ
ਕਿਹੜੀ ਗੱਲ ਤੋਂ ਹੱਸਦੇ ਆ? ਨੁਕਸਾਨ ਦੇਖਦੇ ਤੁਸੀਂ? ਆਹ ਬੰਦੇ ਦਾ ਕਰੋੜ ਰੁਪਈਆ ਲੱਗਿਆ ਹੋਇਆ ਸੀ ਅਗਲੇ ਦਾ। ਦੱਸੋ ਪਹਿਲਾਂ।
ਇਸ ਇਸ ਮਕਾਨ ਤੇ ਤੁਸੀਂ ਖੁਦ ਖੜ ਕੇ ਤਸਵੀਰਾਂ।
ਸਾਰੇ ਗਾਣੇ ਲਾ ਲਾ ਕੇ ਦੰਦ ਕੱਢ ਕੱਢ ਕੇ ਤੁਸੀਂ ਵੀਡੀਓ ਪਾਉਂਦੇ ਆ। ਬਹੁਤ ਕੁਝ ਬੋਲ ਰਿਹਾ ਭਾਜੀ ਉਹ ਬਿੱਲੇ ਦਾ, ਇੱਦਾਂ ਡਿੱਗ ਗਿਆ, ਘਰ ਡਿੱਗ ਗਿਆ, ਆਹ ਹੋ ਗਿਆ, ਉਹ ਹੋ ਗਿਆ, ਸਾਨੂੰ ਖੁਸ਼ੀ ਆ। ਹੱਸ ਹੱਸ ਕੇ ਤੁਸੀਂ ਵੀਡੀਓ ਦੇਖਿਓ ਉਹਦੀ ਲਾਈਵ ਕੱਢ ਕੇ।
ਅੱਛਾ, ਮੈਂ ਇਲਜ਼ਾਮ ਜਿਹੜਾ ਇਕੱਲਾ ਇੱਕੋ ਵਿਅਕਤੀ ਤੇ ਲਾਇਆ ਜਾ ਰਿਹਾ ਵੀ ਇਕੱਲਾ ਇਹਨੇ ਇਹਨੇ ਸਾਰੀ ਮਾਈਨਿੰਗ ਕੀਤੀ।
ਇੱਕੋ ਬਿਲਕੁਲ ਮੈਨੂੰ ਰੋਸ ਇਸ ਚੀਜ਼ ਦਾ, ਮੈਂ ਇਸ ਪਿੰਡ ਦਾ ਵਸਿੰਦਾ ਵਾਂ, ਮੈਨੂੰ ਰੋਸ ਇਸ ਚੀਜ਼ ਦਾ ਵਾ, ਸਾਰੇ ਪਿੰਡ ਨੇ ਮਲਾਈ ਖਾਧੀ ਆ ਤੇ ਕੁੱਟਿਆ ਇਕੱਲਾ ਬਿੱਲਾ ਜਾ ਰਿਹਾ ਵਾ, ਠੀਕ ਹੈ ਜੀ।
ਹੂੰ ਹੂੰ
ਉਹਦਾ ਨਾਮ ਵੀ ਬਿੱਲਾ ਵਾ ਤੇ ਇੱਕ ਕਹਾਵਤ ਵੀ ਆ ਵੀ ਮਲਾਈ ਖਾਣ ਵਾਲਾ ਵੱਖਰੇ ਹੋ ਗਏ ਤੇ ਬਿੱਲਾ ਕੁੱਟਿਆ ਗਿਆ, ਹਨਾ।
ਹੂੰ ਹੂੰ
ਬਿੱਲੇ ਬਿੱਲਾ ਤਾਂ ਕੁੱਟਿਆ ਗਿਆ ਕਿਉਂਕਿ ਉਹਦੇ ਮੁੱਛਾਂ ਲਿਬੜ ਗਈਆਂ, ਹਨਾ, ਇਸ ਚੀਜ਼ ਦੇ ਵਿੱਚ।
ਹੂੰ
ਤੇ ਹੁਣ ਮੈਨੂੰ ਇਹ ਗੱਲ ਦੱਸੋ ਵੀ ਕਸੂਰਵਾਰ ਕੌਣ ਆ? ਤੇ ਮੈਨੂੰ ਇਹ ਦੱਸੋ ਵੀ ਇਸ ਚੀਜ਼ ਦਾ ਕਸੂਰਵਾਰ ਕੌਣ ਆ?
ਬਿਲਕੁਲ, ਜਿੱਥੇ ਹੂੰ ਬਿਲਕੁਲ ਜੀ।
ਪਿੰਡ ਵਾਸੀ ਆ। ਤੁਸੀਂ ਨਾ ਲੰਘਣ ਦਿਓ ਪਿੰਡ ਦੇ ਵਿੱਚ ਹੀ।
ਹੂੰ
ਮਾਈਨਿੰਗ ਹੋਈ ਆ, ਸਭ ਕੁਝ ਹੋਇਆ ਵਾ, ਤੇ ਪੰਜ ਪੰਜ ਸੌ ਰੁਪਏ ਲੈ ਕੇ ਲਾਲਚ ਨੂੰ ਤੁਸੀਂ ਪਿੰਡਾਂ ਦੇ ਵਿੱਚ ਟਿੱਪਰ ਲੰਘਾਏ ਆ। ਉਹ ਸਾਇਲੈਂਟ ਕਰਕੇ ਚਲ ਗਏ ਜਾਂ ਚੋਰੀਓਂ ਚਲ ਗਏ ਉਹ?
ਹੂੰ ਦਿੱਤੀ ਹੈ।
ਭਾਜੀ ਬਿਲਕੁਲ ਚਾਲੀ ਫੁੱਟ ਰੇਤ ਚੱਕੀ ਆ ਤਾਂ ਲੰਘਣ ਵੀ ਤਾਂ ਤੁਸੀਂ ਉਹ ਦਿੱਤੇ ਆ, ਨਾ ਫਰਦਾ ਦਿੰਦੇ, ਠੀਕ ਹੈ ਜੀ, ਨਾ ਫਰਦਾ ਦਿੰਦੇ, ਨਾ ਮਾਈਨਿੰਗ ਹੁੰਦੀ।
ਹੂੰ ਹੂੰ ਨਾ ਮਨਜ਼ੂਰੀ ਤਾਂ, ਹਾਂ
ਤੁਹਾਨੂੰ ਚੀਜ਼ ਭਾਜੀ, ਤੁਹਾਨੂੰ ਕੋਈ ਚੀਜ਼ ਨਹੀਂ ਪਸੰਦ ਹੈ ਨਾ, ਤੁਸੀਂ ਧੱਕੇ ਨਾਲ ਨਹੀਂ ਤੁਹਾਡੇ ਕੋਲ ਕੋਈ ਲੈ ਜਾਊਗਾ।
ਹਾਂ,
ਤੁਸੀਂ ਟਰੈਕਟਰ ਦਾ ਸੌਦਾ ਕਰੋਗੇ ਨਾ ਤਾਂ ਅਗਲਾ ਟਰੈਕਟਰ ਤੁਹਾਡੇ ਕੋਲ ਚਾਬੀ ਲੈ ਕੇ ਜਾਊਗਾ, ਠੀਕ ਹੈ ਜੀ।
ਬਿਲਕੁਲ ਬਿਲਕੁਲ। ਹੂੰ ਉੱਦਾਂ ਨਹੀਂ ਲੈ ਕੇ ਜਾਂਦਾ।
ਬਿਨਾਂ ਗੱਲ ਤੋਂ ਨਹੀਂ ਚਾਬੀ ਲੈ ਕੇ ਜਾਊਗਾ। ਕੁੱਟੂਗੇ ਤੁਸੀਂ ਅਗਲੇ ਨੂੰ, ਮਾਰੂਗੇ ਵੀ ਮੇਰੇ ਟਰੈਕਟਰ ਨੂੰ ਹੱਥ ਕਿੱਦਾਂ ਲਾਇਆ।
ਬਿਲਕੁਲ ਬਿਲਕੁਲ ਵੀਰੇ, ਬਗਾਨੇ ਆਪਾਂ ਬਗਾਨੇ ਬੰਦੇ ਨੂੰ ਘਰ ਦੀ ਦਲੀਜ ਨਹੀਂ ਵੜਨ ਦਿੰਦੇ ਤੇ ਕਿਸੇ ਨੂੰ ਖੇਤ 'ਚ ਕਿਵੇਂ ਵੜਨ ਦੇ ਦਾਂਗੇ?
ਬਿਲਕੁਲ ਬਿਲਕੁਲ ਭਾਜੀ, ਮੇਰੇ ਖੁਦ ਦੇ ਮੇਰੇ ਚਾਚੇ, ਅਸੀਂ ਮੇਰੇ ਡੈਡੀ ਹੁਣੀ ਤਿੰਨ ਭਾਈ ਆ, ਸਾਡੇ ਚੌਵੀ ਕਿੱਲੇ ਹੜ ਗਏ, ਅਸੀਂ ਕਿਸੇ ਨੂੰ ਵੀ ਨਹੀਂ ਕਿਹਾ। ਮੇਰੇ ਮੇਰੇ ਚਾਚਾ ਜੀ ਦੀ ਵੀਡੀਓ ਕੱਢ ਕੇ ਦੇਖ ਲਿਓ, ਉਹ ਕਹਿੰਦਾ ਆਪਣਾ ਪਿੰਡ ਬਚਣਾ ਚਾਹੀਦਾ ਵਾ, ਜੋ ਸਾਡਾ ਨੁਕਸਾਨ ਹੁੰਦਾ ਹੋਈ ਜਾਵੇ, ਠੀਕ ਹੈ ਜੀ।
ਹੂੰ
ਇਹ ਸਾਰਿਆਂ ਨੂੰ ਪਤਾ ਵਾ, ਪਰ ਚਲੋ ਸਤਿਗੁਰ ਦੀ ਮਤਲਬ ਕਿ ਜੋ ਸਤਿਗੁਰ ਨੂੰ ਮਨਜ਼ੂਰ ਸੀ, ਨਹੀਂ ਰੋਕ ਸਕੇ, ਆਪਣਾ ਬਾਂਹ ਪਿੱਛ ਤਾਂ ਲਾਈ ਹੈ ਨਾ।
ਹੂੰ ਬਿਲਕੁਲ।
ਤੁਸੀਂ ਸਾਨੂੰ ਬਦਨਾਮ ਨਾ ਨਾ ਕਰੋ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਤੁਸੀਂ, ਬਹੁਤ ਧੰਨਵਾਦ ਆ ਤੁਹਾਡਾ ਸਾਰੇ ਪਿੰਡਾਂ ਦਾ, ਠੀਕ ਹੈ ਜੀ।
ਹੂੰ
ਪਰ ਸਾਨੂੰ ਇੱਕੋ ਪਿੰਡ ਨੂੰ ਨਾ ਬਦਨਾਮ ਕਰੋ, ਆਪ ਵੀ ਦੱਸੋ ਨਾ ਅਸੀਂ ਪਿੰਡ ਦੇ ਵਿੱਚ ਲੰਘਣ ਦਾ ਪੰਜ ਸੌ ਰੁਪਏ ਟਿੱਪਰ ਪਰ ਲਿਆ ਵਾ, ਬਦਨਾਮ ਕੀਤਾ ਗਿਆ ਵਾ।
ਹੂੰ
ਹੁਣ ਜਿੰਨੇ ਟਿੱਪਰ ਘੱਟੋ ਘੱਟ ਵੀ ਵੀਹ ਪੱਚੀ ਟਿੱਪਰ ਨਾਲ ਮਾਈਨਿੰਗ ਐਕਸਾਵੇਟਰ ਜੋ ਵੀ ਹੈਗਾ ਵਾ, ਆਹ ਦੇਖ ਲਓ, ਆਹ ਆਹ ਜੇਸੀਬੀਆਂ ਇਹਨਾਂ ਦੀਆਂ ਚੱਲਦੀਆਂ ਪਈਆਂ ਵਾ, ਆਹ ਮਾਲਕ ਖੜੇ ਆ, ਇਹਨਾਂ ਦੇ ਖੇਤ ਆ, ਇਹਨਾਂ ਦੀਆਂ ਮਸ਼ੀਨਾਂ ਚੱਲਦੀਆਂ ਪਈਆਂ ਵਾ।
ਹੂੰ ਹੂੰ
ਚਲੋ ਠੀਕ ਆ, ਹੱਥੀਂ ਸੇਵਾ ਕੀਤੀ ਸਾਰਿਆਂ ਨੇ ਕੀਤੀ, ਆਪਾਂ ਉਹਨਾਂ ਦਾ ਧੰਨਵਾਦ ਕਰਦੇ ਆ, ਪਰ ਬਦਨਾਮ ਨਾ ਨਾ ਕਰੋ।
ਬਈ ਇੱਕ ਗੱਲ ਕਿਸੇ ਵਿਦਵਾਨ ਦੀ ਚੱਲਦੀ ਪਈ ਆ ਵੀ ਜਿੰਨੇ ਟਿੱਪਰ ਚੋਂ ਕੱਢੇ ਸੀ ਉੱਥੇ ਉਸੇ ਵਿਅਕਤੀ ਦੇ ਉਹਨੇ ਟਿੱਪਰ ਇਹਦੇ ਵਿੱਚ ਵੜ ਗਏ।
ਭਾਜੀ, ਉਹ ਕਹਿਣ ਨੂੰ ਨਾ ਜੋ ਮਰਜ਼ੀ ਕਹੀ ਜਾਣ, ਜੋ ਮਰਜ਼ੀ ਕਹੀ ਜਾਣ, ਪਰ ਬਿਜ਼ਨਸ ਤਾਂ ਬਿਜ਼ਨਸ ਹੈ ਨਾ। ਉਹ ਉਹ ਉਸ ਇਨਸਾਨ ਉਹ ਹਜੇ ਤੱਕ ਵੀ ਇਹੀ ਗੱਲ ਕਹਿ ਰਿਹਾ, ਮੇਰੇ ਗੱਲ ਸੁਣਨ ਨੂੰ ਪਈ ਆ, ਉਹ ਕਹਿੰਦਾ ਮੇਰੇ ਦਸ ਕਿੱਲੇ ਹੋਰ ਰੁੜ ਜਾਣ, ਠੀਕ ਹੈ ਜੀ, ਪਰ ਪਿੰਡ ਬਚਣਾ ਚਾਹੀਦਾ, ਪਿੰਡ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਠੀਕ ਹੈ ਜੀ। ਕੋਈ ਕੋਈ ਬੰਦਾ ਹਾਂ
ਵੱਡਾ ਦਿਲ ਆ ਵੀ ਜਿਹੜਾ ਵਿਅਕਤੀ ਹਾਲੇ ਵੀ ਕਹਿ ਰਿਹਾ ਵੀ ਭਾਵੇਂ ਮੇਰੀ ਮੇਰੀ ਜ਼ਮੀਨ ਜਾਂਦੀ ਚੱਲ ਜਾਵੇ, ਪਿੰਡ ਦਾ ਨੁਕਸਾਨ।
ਬਿਲਕੁਲ, ਉਹ ਗਰਾਊਂਡ ਲੈਵਲ ਤੇ ਗੱਲ ਆ, ਉਹ ਕਿਸੇ ਨਾਲ ਨਹੀਂ ਕਰਨੀ ਹੈਗੀ, ਕੋਈ ਵੀ ਨਹੀਂ ਆਣਾ ਹੈਗਾ, ਨਾ ਕਰੂਗਾ। ਇਹ ਵੀ ਮੈਨੂੰ ਨਾ ਵੀਡੀਓ ਦੇਖ ਦੇਖ ਕੇ ਦੇਖ ਦੇਖ ਕੇ ਬੜਾ ਮੈਨੂੰ ਆਪਣੇ ਆਪ ਨੂੰ ਹੋਇਆ ਯਾਰ।
ਹੰਝੂ ਬੜੇ ਸੁੱਟਦੇ ਪਏ ਨੇ ਵੀਡੀਓ ਦੇ ਵਿੱਚ ਕਿ ਸਾਡੀ ਜ਼ਮੀਨ ਰੁੜ ਗਈ। ਤੇ ਜਦੋਂ
ਭਾਜੀ ਜਿਹੜੇ ਮੁੰਡੇ ਨੇ ਹੰਝੂ ਸਿੱਟੇ ਆ ਨਾ, ਪੰਜ ਕਿੱਲੇ ਉਹ ਦੱਸਦਾ ਸੀਗਾ, ਠੀਕ ਹੈ ਜੀ, ਤੇ ਉਹ ਬੰਦਾ ਪਹਿਲਾਂ ਹੀ ਮਾਈਨਿੰਗ ਕਰ ਚੁੱਕਿਆ ਵਾ ਹਾਂ, ਦੱਸੋ ਪਹਿਲਾਂ।
ਆਪਣੀ ਜ਼ਮੀਨ ਦੇ ਵਿੱਚ। ਉਹ ਜੇਕਰ ਗੱਲ ਕੀਤੀ ਜਾਵੇ ਆਪਣੀ ਜ਼ਮੀਨ ਤੋਂ ਪਹਿਲਾਂ ਮੁਨਾਫਾ ਖੱਟ ਚੁੱਕਿਆ।
ਹਾਂ, ਬਿਲਕੁਲ ਚੱਕ ਖੱਟ ਚੁੱਕਿਆ ਜੀ। ਹੁਣ ਦੱਸੋ ਕਿ ਤੁਸੀਂ ਗਰਾਊਂਡ ਲੈਵਲ ਦੇ ਉੱਪਰ ਰਿਪੋਰਟਿੰਗ ਕਰੋਗੇ, ਪੁੱਛੋਗੇ ਥੱਲੇ ਲੈਵਲ ਨੂੰ ਤੁਸੀਂ। ਹੁਣ ਇੱਥੇ ਹਰ ਕੋਈ ਬੰਦਾ ਆਂਦਾ ਮਾਈਨਿੰਗ ਕਰਕੇ ਜੀ, ਮਾਈਨਿੰਗ ਕਰਕੇ ਕੀ ਹੋਇਆ? ਮਾਈਨਿੰਗ ਕਰਕੇ ਨਾ ਚੱਕਣ ਦਿੰਦੇ ਉਦੋਂ ਰੇਤਾ ਤੁਸੀਂ
ਆਪ ਹੀ। ਜੇਕਰ ਉਹੀ ਗੱਲ ਹੈ ਨਾ, ਜਦੋਂ ਤੁਹਾਡੇ ਘਰ ਦੇ ਵਿੱਚ ਕੋਈ ਵੜਦਾ ਪਿਆ, ਜਦੋਂ ਤੁਸੀਂ ਰੋਕੋਗੇ ਨਹੀਂ।
ਭਾਜੀ, ਲਾਲਚ ਸੀਗਾ ਨਾ, ਤੁਸੀਂ ਤੁਹਾਨੂੰ ਹਰ ਇੱਕ ਚੀਜ਼ ਦਾ ਪੈਸੇ ਦਾ ਲਾਲਚ ਸੀ, ਤਾਂ ਹੀ ਤੁਸੀਂ ਅੜ ਅੜ ਕੇ ਪੈਸਾ ਲਏ ਆ, ਅੜ ਅੜ ਕੇ ਪੈਸੇ ਲਏ ਆ ਮਾਈਨਿੰਗ ਤੋਂ। ਠੀਕ ਹੈ ਜੀ, ਨਾ ਲੈਂਦੇ ਤੁਸੀਂ, ਕਿਸੇ ਨੇ ਕਿਹਾ ਸੀ? ਫਿਰ ਚਲੋ ਠੀਕ ਆ, ਸਾਡੇ ਪਿੰਡ ਨੇ ਮਾਈਨਿੰਗ ਰੇਤਾ ਵੇਚਤਾ, ਚਾਹੇ ਰੋਡ ਪਿੰਡ ਨੇ ਵੇਚਤਾ, ਬੂਥ ਖੜ ਨੇ ਵੇਚਤਾ, ਵੱਖਰੀ ਗੱਲ ਆ। ਫਿਰ ਪਿੰਡਾਂ ਦੇ ਵਿੱਚੋਂ ਕਿਉਂ ਪੰਜ ਪੰਜ ਸੌ ਰੁਪਏ ਲੈ ਕੇ ਲੰਘਣ ਦਿੱਤਾ ਟਿੱਪਰ? ਅੜ ਅੜ ਕੇ ਲੜਾਈਆਂ ਕਰ ਕਰਕੇ ਇਹਨਾਂ ਨੇ ਪੰਜ ਪੰਜ ਸੌ ਰੁਪਏ ਲਿਆ ਵਾ ਇਹਨਾਂ ਨੇ। ਉਹ ਪੈਸਾ ਕਿੱਥੇ ਗਿਆ? ਕੰਪਨੀ ਨੇ ਚਾਰ ਚਾਰ ਲੱਖ ਰੁਪਏ ਇਕੱਲੇ ਇਕੱਲੇ ਪਿੰਡ ਨੂੰ ਦਿੱਤਾ, ਨਾ ਲੈਂਦੇ? ਗੌਂਸਗੜ੍ਹ ਪਿੰਡ ਨੂੰ ਵੀ ਦਿੱਤਾ, ਗਦਾਪੁਰ ਨੂੰ ਵੀ ਦਿੱਤਾ।
ਚਾਰ ਚਾਰ ਲੱਖ ਰੁਪਏ।
ਹਾਂਜੀ, ਕੰਪਨੀ ਨੇ ਦਿੱਤਾ ਵਾ। ਫਸੇ ਹੋਏ ਸੀ ਨਾ, ਜਾਣੇ ਪੈਣਾ ਸੀ ਉਹਨਾਂ ਨੂੰ, ਅਗਲੇ ਨੇ ਪੈਸਾ ਲਾਇਆ ਕਰੋੜਾਂ ਰੁਪਈਆ। ਭਾਜੀ, ਜਿਹਨੇ ਜਿਹਨੇ ਮਾਈਨਿੰਗ ਦਾ ਠੇਕਾ ਭਰਿਆ ਹੈ ਨਾ, ਪਹਿਲਾਂ ਮੈਨੂੰ ਇਹ ਗੱਲ ਦੱਸੋ, ਹੁਣ ਦੋ ਨੰਬਰ ਦੋ ਨੰਬਰ ਕਰੀ ਜਾਂਦੇ ਆ, ਦੋ ਨੰਬਰ ਦੇ ਵਿੱਚ ਪਹਿਲਾਂ ਮੈਨੂੰ ਇਹ ਦੱਸੋ, ਕੋਈ ਵੀ ਸਰਕਾਰ ਦੋ ਨੰਬਰ ਦਾ ਕੰਮ ਕਰਦੀ ਹੈ ਕਦੇ?
ਬਿਲਕੁਲ ਵੀ ਨਹੀਂ,
ਕਦੇ ਵੀ ਨਹੀਂ ਕਰਦੀ ਭਾਜੀ ਸਰਕਾਰ ਦੋ ਨੰਬਰ ਦਾ ਕੰਮ। ਜੋ ਕੰਮ ਸਰਕਾਰ ਕਰੂਗੀ ਉਹ ਪਰਦਾਫਾਸ਼ ਤੇ ਸਿੰਪਲ ਸਾਫ ਸੁਥਰਾ ਕਰੂਗੀ, ਠੀਕ ਹੈ ਜੀ। ਉਹ ਰੇਤੇ ਦੀ ਮਾਈਨਿੰਗ ਨੂੰ ਦੋ ਨੰਬਰ ਦਾ ਕੰਮ ਦੱਸੀ ਜਾਂਦੇ ਆ। ਤੁਸੀਂ ਮੈਂ ਕੌਣ ਹੁੰਦਾ? ਤੁਸੀਂ ਜੱਜ ਲੱਗੇ ਹੋਏ ਆ ਜਾਂ ਮੈਂ ਜੱਜ ਲੱਗਿਆ ਹਾਂ?
ਲੋਕ ਇੱਥੇ ਬੜਾ ਕਹਿ ਰਹੇ ਵੀ ਕਹਿੰਦੇ ਸਰਕਾਰ,
ਹਾਂ ਠੀਕ ਹੈ ਜੀ, ਜੱਜ ਕਹਿ ਸਕਦਾ ਵੀ ਇਹ ਕੰਮ ਗਲਤ ਆ ਜਾਂ ਸਹੀ ਆ। ਮੇਰੇ ਤੇਰੇ ਵਰਗੇ ਕੌਣ ਹੁੰਦੇ ਆ ਕਹਿਣ ਵਾਲੇ? ਕੋਈ ਕਹਿ ਸਕਦਾ?
ਕੋਈ ਵੀ ਨਹੀਂ
ਭਾਜੀ। ਇਹ ਇੰਨਾ ਕੁ ਬਦਨਾਮ ਕਰਤਾ ਨਾ ਸਾਡੇ ਪਿੰਡ ਨੂੰ ਸਾਰੇ ਪੂਰੇ ਮਾਈਨਿੰਗ ਕਰਕੇ, ਜਿਹੜਾ ਕੋਈ ਦੇਖੋ ਮਾਈਨਿੰਗ ਕਰਕੇ ਕਾਹਤੇ।
ਮੈਂ ਕਹਿੰਦਾ ਨਜ਼ਾਰੇ ਲੈਣੇ, ਸਾਨੂੰ ਕੋਈ ਧੜਕਾ ਨਹੀਂ। ਸਾਡੇ ਬੇਸ਼ੱਕ ਹੋਰ ਵੀ ਰੁੜ ਜਾਣ, ਇਹ ਨਜ਼ਾਰੇ ਲੈਣੇ, ਨਜ਼ਾਰੇ ਇਹਨਾਂ ਨੂੰ ਦੇਖੋ ਕਿੰਨੇ ਵਧੀਆ ਲੱਗਣੇ ਇਹਨਾਂ ਨੂੰ, ਜੋ ਮਰਜ਼ੀ ਕਹੀ ਜਾਣ, ਇਹ ਕੋਈ ਫਰਕ ਨਹੀਂ ਪੈਂਦਾ। ਇਹ ਨਜਾਇਜ਼ ਕਰ ਰਿਹਾ, ਜੋ ਵੀ ਕਰ ਰਿਹਾ, ਸਾਰਾ ਕੁਝ ਕਰ ਰਿਹਾ, ਨਜਾਇਜ਼ ਹੀ ਕਰ ਰਿਹਾ।
ਅਸੀਂ ਮਾਲਕ ਆ ਉਹ ਜਗ੍ਹਾ ਦੇ ਤੇ ਕਬਜ਼ਾ ਉਹਨਾਂ ਦਾ ਵਾ, ਲਸਾੜੇ ਵਾਲਿਆਂ ਦਾ। ਤੇ ਸਾਡੇ ਸੀਪੀ ਸਾਹਿਬ, ਡੀਸੀ ਸਾਹਿਬ, ਸਾਰਾ ਪ੍ਰਸ਼ਾਸਨ ਨਾ ਬਕਾਇਦਾ ਮਸ਼ੀਨਾਂ ਟਿੱਪਰ ਲੈ ਕੇ ਉੱਥੇ ਗਏ ਵੀ ਆਪਾਂ ਡਰੋਨ ਬਣਾ ਦਿੰਦੇ ਆ, ਡਰੇਨ ਉੱਥੋਂ ਨਾ ਵਿੱਚ ਹੀ ਉਹਦੇ ਪਾਣੀ ਉੱਧਰ ਦੀ ਜਿਹੜਾ ਬਹਾਵ ਆ, ਬੰਨ ਟੁੱਟਣ ਤੋਂ ਪਹਿਲਾਂ ਦੀ ਗੱਲ ਆ। ਤੇ ਉਹ ਪਿੰਡ ਵਾਲਿਆਂ ਨੇ ਸਾਡਾ ਸਾਥ ਨਹੀਂ ਦਿੱਤਾ, ਦੇਖ ਲਓ ਸਾਡਾ ਨੁਕਸਾਨ ਕਰਾਤਾ ਇੱਧਰ। ਹਾਲਾਂਕਿ ਉਹ ਜ਼ਮੀਨਾਂ ਵੀ ਸਾਡੀਆਂ ਹੀ ਆ, ਸਾਡੀ ਜ਼ਮੀਨਾਂ ਤੇ ਕਬਜ਼ਾ ਕਰਕੇ ਬੈਠੇ ਆ ਉਹ ਹਾਂਜੀ ਹਾਂਜੀ, ਬਿਲਕੁਲ।
ਆਪਣੀ ਜ਼ਮੀਨ। ਸਸਰਾਲੀ ਕਲੋਨੀ।
ਇਹ ਦਰਿਆ ਚੱਲਣ ਕਰਕੇ ਨਾ ਸਾਡੇ ਲੋਕ ਉੱਧਰ ਨਹੀਂ ਜਾ ਸਕਦੇ। ਜੇ ਆਪਾਂ ਰੋਡ ਤੋਂ ਦੀ ਜਾਂਦੇ ਆ, ਖਰਚਾ ਬਹੁਤ ਪੈਂਦਾ ਭਾਜੀ।
ਸਾਡੀਆਂ ਜ਼ਮੀਨਾਂ ਦੇ ਉੱਪਰ ਤੋਂ ਕਬਜ਼ਾ ਕਰਕੇ ਬੈਠੇ ਆ ਤੇ ਰਾਤ ਨੂੰ ਇੱਕ ਬੰਦੇ ਨੇ ਲਾਈਵ ਹੋ ਕੇ ਵੀਡੀਓ ਪਾਤੀ ਵੀ ਇੱਥੇ ਪ੍ਰਸ਼ਾਸਨ ਧੱਕਾ ਕਰਦਾ। ਕਾਹਦਾ ਧੱਕਾ ਕਰਦਾ ਯਾਰ? ਸਾਡੇ ਇੱਧਰ ਪੱਚੀ ਪਿੰਡ ਰੁੜ ਜਾਣੇ ਆ ਤੇ ਤੁਹਾਡੇ ਇੱਕ ਪਿੰਡ ਕਰਕੇ ਤੁਸੀਂ ਦੂਜਾ ਕਰਦੇ ਪਏ ਆ। ਨਾਲੇ ਉੱਥੋਂ ਕਿਲ- ਘੱਟੋ ਘੱਟ ਦੋ ਢਾਈ ਕਿਲੋਮੀਟਰ ਅੰਦਰ ਆ ਦਰਿਆ।
ਬਿਲਕੁਲ, ਕਹਿੰਦੇ ਜਿਹੜਾ ਉੱਥੋਂ ਬੰਨ ਹੈ ਤਾਂ ਉਹ ਜਿਹੜੇ ਪਿੱਛੇ ਮੇਨ ਕਾਲੇ ਜਿਹੜੇ ਉਹ ਦਰਖਤ ਨੇ, ਕਹਿੰਦੇ ਉੱਥੋਂ ਉੱਥੇ ਬੰਨ ਜਾ ਕੇ ਸ਼ੁਰੂ ਹੁੰਦਾ ਕਿਤੇ।
ਹਾਂਜੀ, ਹਾਂਜੀ, ਆਹ ਦਰਖਤ ਪਏ ਆ। ਭਾਜੀ, ਉੱਥੋਂ ਉੱਥੋਂ ਘੱਟੋ ਘੱਟ ਵੀ ਢਾਈ ਤਿੰਨ ਕਿਲੋਮੀਟਰ ਅੰਦਰ ਆ ਕੇ ਬੰਨ ਸ਼ੁਰੂ ਹੁੰਦਾ ਵਾ, ਸੌਰੀ, ਖੇਤ ਸ਼ੁਰੂ ਹੁੰਦੇ ਆ। ਜੇ ਉੱਥੋਂ ਆਪਾਂ ਨੂੰ ਅ, ਬਣਾ ਦਿੰਦੇ ਨਾ, ਨਹਿਰ ਬਣਾਉਣ ਦੇ ਦਿੰਦੇ ਤੇ ਆਪਣਾ ਸਾਰਾ ਇੱਧਰ ਸਲ- ਅ, ਰੁਕ ਜਾਣਾ ਸੀਗਾ।
ਜਿੰਨਾ ਨੁਕਸਾਨ ਹੋਇਆ, ਜਿੰਨੇ ਕਿੱਲਿਆਂ ਦਾ ਨੁਕਸਾਨ, ਇਹ ਕਰੋੜਾਂ ਦੇ ਵਿੱਚ ਜਿੱਥੇ ਤੱਕ ਲੱਗਦਾ ਨੁਕਸਾਨ।
ਹਾਂਜੀ, ਹਾਂਜੀ। ਹਜੇ ਉਦੋਂ ਉਦੋਂ ਸਾਡੇ ਉਦੋਂ ਸਾ- ਮੇਰੇ ਖੇਤ ਦੇ ਅੰਦਰ ਹੀ ਸੀਗਾ ਦਰਿਆ ਉਦੋਂ ਉਦੋਂ ਦੀ ਗੱਲ ਦੱਸਦਾ ਪਿਆ ਤੁਹਾਨੂੰ, ਬੰਨ ਟੁੱਟਿਆ ਨਹੀਂ ਸੀ ਤੇ ਉਹਨਾਂ ਨੇ ਸਾਨੂੰ ਰੋਕਤਾ, ਪ੍ਰਸ਼ਾਸਨ ਨੂੰ ਰੋਕਤਾ ਸਾਰਿਆਂ ਨੂੰ।
ਹਾਂ ਹੂੰ ਇਹ ਤਕਰੀਬਨ ਹੂੰ
ਚਲੋ ਆਪਾਂ ਇਹ ਗੱਲ ਕਹਿੰਦੇ ਆ ਵੀ ਤੁਸੀਂ ਅਹ, ਰੋਕਣਾ ਸੀ, ਕਿਸੇ ਢੰਗ ਤਰੀਕੇ ਨਾਲ ਰੋਕਦੇ, ਉਹਨਾਂ ਨੂੰ ਕਹਿੰਦੇ ਸਮਝਾਉਂਦੇ, ਤੁਸੀਂ ਆਪ ਸਮਝਣ ਦੇ ਵਿੱਚ ਗਲਤ ਹੋ ਗਏ ਯਾਰ, ਪ੍ਰਸ਼ਾਸਨ ਥੋੜੀ ਗਲਤ ਹੁੰਦਾ ਭਾਜੀ।
ਹੂੰ ਬਿਲਕੁਲ।
ਜੇ ਐਡਾ ਲਾਮ ਲਸ਼ਕਰ ਇੱਥੋਂ ਲੈ ਕੇ ਗਿਆ ਪ੍ਰਸ਼ਾਸਨ, ਉਹ ਕਿਸੇ ਕੰਮ ਨੂੰ ਲੈ ਕੇ ਗਿਆ ਹੋਊਗਾ ਭਾਜੀ।
ਹੂੰ ਸੋਚ ਸਮਝ ਕੇ ਬਿਲਕੁਲ ਜੋ ਹਾਂ
ਇੱਕ ਆਮ ਬੰਦਾ ਉੱਠ ਕੇ ਪ੍ਰਸ਼ਾਸਨ ਨੂੰ ਰੋਕਣ ਲੱਗਿਆ ਹੈ ਉੱਥੇ, ਕੋਈ ਮੋਤਬਾਰ ਨਹੀਂ, ਕੋਈ ਵ- ਵਾਸਤਾ ਨਹੀਂ ਉਹ ਕੁਛ। ਸਾਨੂੰ ਗੁੱਸਾ ਉਸ ਚੀਜ਼ ਪਿੰ- ਪਿੰਡ ਦੇ ਨਾਲ, ਸਾਨੂੰ ਸਾਡਾ ਸਾਰਾ ਪਿੰਡ ਦਾ ਨੁਕਸਾਨ ਕਰਾ ਕੇ ਰੱਖਤਾ ਇੱਧਰ ਭਾਜੀ, ਸਿਰਫ ਇੱਕ ਉਹਨਾਂ ਦੀ ਅਣਗਹਿਲੀ ਕਰਕੇ, ਇੱਕ ਉਹਨਾਂ ਦੇ ਰੋਕਣ ਕਰਕੇ ਲਸਾੜੇ ਵਾਲਿਆਂ ਦੇ। ਠੀਕ ਹੈ ਜੀ, ਤੇ ਉਹ ਸਾਨੂੰ ਨਾ ਰੋਕਦੇ ਨਾ, ਸਾਡਾ ਸਾਰਾ ਇੱਧਰ ਜ਼ਮੀਨਾਂ ਵੀ ਬਚ ਜਾਂਦੀਆਂ, ਜਿਹੜੀ ਗਰੀਬ ਮਾਰ ਹੋਈ ਆ ਉਹ ਵੀ ਬਚ ਜਾਂਦੀ।
ਹੂੰ ਉਹ ਵੀ ਮਰ ਜਾਂਦੇ ਬਿਲਕੁਲ, ਜਿਹੜੇ ਘਰ।
ਠੀਕ ਹੈ ਜੀ, ਤੇ ਆ ਜਿਹੜੇ ਘਰ ਘਰ ਟਏ ਆ ਹਨਾ ਲੋਕਾਂ ਦੇ, ਉਹ ਵੀ ਬਚ ਜਾਣੇ ਸੀ।
ਹੂੰ ਰੋਸ
ਸਾਡੇ ਨਾਲ ਖੜਨਾ ਤਾਂ ਕੀ ਸੀਗਾ ਲਸਾੜੇ ਵਾਲਿਆਂ ਨੇ, ਉਲਟਾ ਸਾਡੀ ਮ, ਅਹ, ਮਤਲਬ ਕਿ ਕਿ ਸਾਡੇ ਤਮਾਸ਼ਾ ਦੇਖਿਆ ਉਹਨਾਂ ਨੇ ਸਾਡਾ।
ਹੂੰ ਤਮਾਸ਼ਾ ਦੇਖਿਆ। ਜ਼ਮੀਨ ਆਪਣੀ ਹੋਵੇ ਤੇ ਫੇਰ ਵੀ ਦੂਜੇ ਪਿੰਡ ਵਾਲੇ ਜਿਹੜੇ ਅ, ਉਸ ਨੂੰ ਨਾ ਜਿਹੜੇ ਕਿ ਵਰਤਨ ਦੇਣ। ਤਾਂ ਬਿਲਕੁਲ ਇੱਕ ਵਾਰ ਤੁਹਾਨੂੰ ਮੈਂ ਉਸ ਮਕਾਨ ਦੀਆਂ ਤਸਵੀਰਾਂ ਦਿਖਾਊਂਗਾ ਵੀ ਜਿਸ ਤੋਂ ਅ, ਕਾਫੀ ਜਿਸ ਦੀ ਚਰਚਾ ਜਿਹੜੀ ਕਿ ਛਿੜੀ ਹੋਈ ਹੈ ਵੀ ਮਕਾਨ ਡਿੱਗ ਗਿਆ। ਤਾਂ ਉਹ ਇਹ ਮਕਾਨ ਸੀਗਾ ਜਿਸ ਦੇ ਅ, ਉੱਪਰੋਂ ਖੜ੍ਹ ਕੇ ਅਸੀਂ ਵੀ ਤਸਵੀਰਾਂ ਲਈਆਂ ਸੀਗੀਆਂ ਇਸ ਦਰਿਆ ਦੀਆਂ ਜਦੋਂ ਉੱਥੋਂ ਬੰਨ ਅੱਗੇ ਸੀਗਾ। ਪਰ ਅ, ਜਦੋਂ ਦਾ ਇਹ ਅ, ਘਰ ਡਿੱਗਿਆ ਤਾਂ ਜਿਹੜੇ ਇਸ ਦੇ ਮਾਲਕ ਆ ਉਹ ਦੱਸਦੇ ਵੀ ਭਾਵੇਂ ਮਾਈਨਿੰਗ ਉਹਨਾਂ ਨੇ ਕੀਤੀ ਹੈ ਤੇ ਜਿਸ ਤਰੀਕੇ ਨਾਲ ਬਾਈ ਨੇ ਵੀ ਗੱਲ ਕੀਤੀ ਹੈ ਵੀ ਰਜਾਮੰਦੀ ਤਾਂ ਪਿੰਡ ਵਾਲਿਆਂ ਦੀ ਸੀਗੀ, ਉਸੇ ਕਰਕੇ ਜਿਹੜੀ ਹੈ ਮਾਈਨਿੰਗ ਹੋਈ ਹੈ। ਤੇ ਸਹੀ ਗੱਲ ਵੀ ਹੈ ਕਿ ਜਿੱਥੇ ਅ, ਰਜਾਮੰਦੀ ਨਹੀਂ ਹੁੰਦੀ, ਜਿੱਥੇ ਤੁਹਾਡੀ ਮਰਜ਼ੀ ਨਾ ਹੋਵੇ ਤਾਂ ਕੋਈ ਘਰ ਦੇ ਵਿੱਚ ਨਹੀਂ ਵੜ ਸਕਦਾ। ਤੇ ਜੇ ਅ, ਜਿੱਥੇ ਤੁਹਾਡੇ ਖੇਤਾਂ ਵਿੱਚੋਂ ਇੰਨੀ ਰੇਤ ਚੱਕੀ ਗਈ ਹੈ ਤਾਂ ਇੱਦਾਂ ਹੋ ਸਕਦਾ ਵੀ ਤੁਹਾਨੂੰ ਨਾ ਪਤਾ ਹੋਵੇ। ਤਾਂ ਬਿਲਕੁਲ ਇਸ ਚੀਜ਼ ਦੀ ਰਾਏ ਜਿਹੜੀ ਹੈ ਕਮੈਂਟਾਂ ਵਿੱਚ ਜ਼ਰੂਰ ਸਾਂਝੀ ਕਰਿਓ ਵੀ ਕੀ ਤੁਹਾਡੀ ਕੀ ਅ, ਰਾਏ ਹੈ, ਤੁਹਾਡਾ ਕੀ ਵਿਚਾਰ ਹੈ ਇਸ ਸਾਰੀ ਅ, ਜਿਹੜੀ ਘਟਨਾ ਉੱਤੇ ਕਿ ਕਿਸ ਤਰੀਕੇ ਨਾਲ ਜਿਹੜੀ ਮਾਈਨਿੰਗ ਹੋਈ ਹੈ, ਕਿਉਂਕਿ ਪਿੰਡ ਵਾਲਿਆਂ ਵੱਲੋਂ ਦੱਸਿਆ ਜਾਂਦਾ ਵੀ ਦੋ ਹਜ਼ਾਰ ਇੱਕੀ ਤੋਂ ਬਾਅਦ ਇਸ ਸਸਰਾਲੀ ਕਲੋਨੀ ਦੇ ਵਿੱਚ ਜਿਹੜੀ ਕੀ ਹੈ ਮਾਈਨਿੰਗ ਬਿਲਕੁਲ ਹੋਈ ਹੀ ਨਹੀਂ ਹੈਗੀ।